ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਦੁਖੀ ਹਾਂ ਵੀ ਰਾਜਵੀਰ ਬਾਈ ਆਪਣੇ ਵਿੱਚ ਨਹੀਂ ਰਿਹਾ, ਹੈ ਨਾ। ਅਤੇ ਅੱਜ ਉਹਨਾਂ ਦੀ ਅੰਤਿਮ ਅਰਦਾਸ ਸੀ। ਇਸ ਤੋਂ ਬਾਅਦ ਮੈਨੂੰ ਪਤਾ ਵੀ ਕਾਫੀ ਲੋਕ ਭੁੱਲ ਭੁੱਲ ਜਾਣਗੇ, ਪਰ ਜਿਹੜਾ ਦੁੱਖ ਉਹਦੇ ਘਰਦਿਆਂ ਨੂੰ ਲੱਗਾ ਬਈ ਇਹ ਤਾਂ ਉਹੀ ਜਾਣਦੇ ਨੇ, ਜਿਸ ਤਨ ਲਾਗੇ ਉਹੀ ਜਾਣੇ। ਅਤੇ ਉਸ Rajvir Jawanda ਦੀ ਧੀ ਕਹਿੰਦੀ ਵੀ ਪਾਪਾ ਤੁਸੀਂ ਕਹਿੰਦੇ ਸੀ ਵੀ ਪੁੱਤ ਮੈਥੋਂ ਦੂਰ ਨਾ ਹੋਈ, ਅਤੇ ਅੱਜ ਪਾਪਾ ਤੁਸੀਂ ਮੇਰੇ ਤੋਂ ਖੁਦ ਹੀ ਦੂਰ ਹੋ ਗਏ। ਅਤੇ ਜਦ ਮੈਂ ਇਹ ਗੱਲ ਸੁਣੀ ਮੇਰੇ ਅੱਖਾਂ 'ਚ ਹੰਝੂ ਆ ਗਏ ਵੀ ਰੱਬਾ ਤੂੰ ਕਿਸੇ ਬਾਰੇ ਨਹੀਂ ਸੋਚਣਾ, ਉਹਦੇ ਬੱਚਿਆਂ ਬਾਰੇ ਤਾਂ ਦੇਖ ਲਾ ਵੀ ਛੋਟੀ ਜਿਹੀ ਜਿੰਦ ਕਿੰਨੀਆਂ ਉਮੀਦਾਂ ਕਿੰਨੀਆਂ ਆਸਾਂ ਉਹਨੂੰ ਆਪਣੇ ਪਿਓ ਤੋਂ, ਤੂੰ ਉਹਨੂੰ ਖੋਹ ਲਿਆ ਉਹਦੇ ਤੋਂ। ਚਲੋ ਰੱਬ ਦਾ ਲਿਖਿਆ ਵੀ ਕੋਈ ਟਾਲ ਨਹੀਂ ਸਕਦਾ, ਪਰ ਇਹ ਬਹੁਤ ਵੱਡਾ ਘਾਟਾ ਸੀ। ਉਹ ਧੀ ਦੀ ਦਲੇਰੀ ਵੇਖੋ, ਕਹਿੰਦੀ ਮੈਂ ਆਪਣੇ ਪਿਓ ਦਾ ਸੁਪਨਾ ਪੂਰਾ ਕਰੂੰਗੀ, ਫਿਊਚਰ ਵੱਲ ਧਿਆਨ ਦਊਂਗੀ। ਤੁਸੀਂ ਵੀ ਸੁਣੋ ਇੱਕ ਵਾਰ।
ਰਾਜਵੀਰ ਨੂੰ ਘਰੇ ਲੈ ਕੇ ਆਏ ਹਾਂ। ਇਹ ਸਾਡਾ ਪੁੱਤ ਉਸ ਦਿਨ ਵੀ, ਪਾਪਾ ਤੁਹਾਡੇ ਕੋਲੇ ਆਖਰੀ ਚਾਂਸ ਹੈ, ਤੁਸੀਂ ਉੱਠ ਖੜੋ ਨਾ ਪਾਪਾ, ਚੀਟ ਨਾ ਕਰੋ ਤੁਸੀਂ ਸਾਡੇ ਨਾਲ, ਇਹ ਇਹ ਆਖਰੀ ਚਾਂਸ ਹੈ ਤੁਹਾਡੇ ਕੋਲੇ ਹੈ। ਬਹੁਤ ਸੋਹਣੇ ਸਕੂਲਾਂ 'ਚ ਪੜ੍ਹਦੇ ਆ ਦੋਨੇ ਇਹ, ਆਪਣੇ ਅਧਿਆਪਕਾਂ ਦੀ ਐਜੂਕੇਸ਼ਨ, ਦਾਦੀ ਦੀ ਐਜੂਕੇਸ਼ਨ, ਮਾਂ-ਬਾਪ ਦੀ ਐਜੂਕੇਸ਼ਨ ਹੈ, ਸਾਰੇ ਚਾਚੇ ਤਾਇਆ ਸਭ ਦੀ ਐਜੂਕੇਸ਼ਨ ਨਾਲ ਬਹੁਤ ਸਿਆਣਾ ਪੁੱਤ ਆ ਸਾਡਾ ਇਹ। ਕੁਛ ਬੋਲੇਗਾ? ਆ ਜਾ ਮੇਰਾ ਪੁੱਤ। ਇਹ ਸਾਰੇ ਪਾਪਾ ਨੂੰ ਬਹੁਤ ਪਿਆਰ ਕਰਦੇ ਆ ਔਰ ਇਹ ਤਾਂ ਉਮਰ ਕਰਨਗੇ ਸਾਰੇ ਪਿਆਰ, ਉਹਨਾਂ ਦੇ ਗੀਤਾਂ ਨੂੰ ਸੁਣਨਗੇ। ਤੁਸੀਂ ਇਹਨਾਂ ਨੂੰ ਸਾਰਿਆਂ ਨੂੰ thank you ਵੀ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੈ, ਮੈਂ ਅਮਾਨਤ ਕੌਰ ਹਾਂ। ਮੈਂ Rajvir Jawanda ਦੀ ਬੇਟੀ ਹਾਂ। ਮੇਰੇ ਪਾਪਾ ਮੇਰੇ ਸਭ ਤੋਂ ਪਿਆਰੇ ਪਾਪਾ ਸੀ। ਮੇਰੇ ਪਾਪਾ ਮੈਨੂੰ ਇੱਕ ਲੱਕੀ ਚਾਰਮ ਮੰਨਦੇ ਸੀ। ਉਹ ਕਹਿੰਦੇ ਸੀ ਕਿ ਮੈਂ ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਕਦੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ। ਮੇਰੇ ਸਭ ਤੋਂ ਪਿਆਰੇ ਪਾਪਾ ਜਦੋਂ ਕਹਿੰਦੇ ਸੀ ਵੀ ਮੇਰੇ ਤੋਂ ਦੂਰ ਨਹੀਂ ਹੋ ਹੋਣਾ, ਵੀ ਉਹ ਮੇਰੇ ਤੋਂ ਹੀ ਦੂਰ ਚਲੇ ਗਏ। ਅਤੇ ਹੁਣ ਜਦੋਂ ਫਿਊਚਰ ਆਏਗਾ, ਮੈਂ ਆਪਦੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ। ਅਤੇ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਮੇਰੇ।